ਤੇ ਲਓ ਜੀ ਪਿਆਰੇ ਦੋਸਤੋ, ਲਗਭਗ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੋਵੇਗਾ ਕਿ ਅੱਜ ਦਾ ਵਲੌਗ ਕੁਝ ਹੋ ਰਿਹਾ ਜੀ ਖਾਸ, ਤੇ ਉਸ ਵਲੌਗ ਨੂੰ ਆਪਾਂ ਹੋਰ ਜ਼ਿਆਦਾ ਰੰਗੀਨ ਤੇ ਖਾਸ ਕਰ ਰਹੇ ਹਾਂ ਜੀ ਅੱਗੇ ਚੱਲ ਕੇ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਗਭਗ ਤੁਹਾਨੂੰ ਪਤਾ ਹੀ ਹੈ, ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਸੀ ਹਨਾ ਕਿ ਆਪਾਂ ਪਹੁੰਚੇ ਜੀ ਹਸਪੀਟਲ, ਤੇ ਅੱਜ ਦਾ ਵਲੌਗ ਖਾਸ ਉਸੇ ਚੀਜ਼ ਤੇ, ਨਿਊ ਬੋਰਨ ਬੇਬੀ ਦੇ ਨਾਲ। ਤੇ ਆਜੋ ਜੀ, ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਜੀ ਅੱਗੇ ਚੱਲ ਕੇ ਮੈਡਮ ਜੀ ਨੂੰ ਤੇ ਨਾਲੇ ਨਿਊ ਬੋਰਨ ਬੇਬੀ ਨੂੰ। ਤੇ ਲਓ ਜੀ, ਹੁਣ ਆਪਾਂ ਬਹੁਤੀ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਜੀ ਅੰਦਰ ਤੇ ਚੱਲ ਕੇ ਵੇਖਦੇ ਹਾਂ ਜੀ ਕੀ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਮਿਲੋ ਜੀ ਏਕਮ ਨੂੰ, ਦੀਪੂ, ਪ੍ਰੀਤ, ਇਹਨਾਂ ਨੇ ਕੀਤਾ ਜੀ ਬੇਬੀ ਦਾ welcome ਕੁਛ ਇਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਹਨਾ। ਤੇ ਚਲੋ ਹੁਣ ਆਪਾਂ ਬਹੁਤਾ ਟਾਈਮ ਨਾ ਗਵਾਉਂਦੇ ਹੋਏ ਚੱਲਦੇ ਹਾਂ ਜੀ ਸਭ ਤੋਂ ਪਹਿਲਾਂ ਮੈਡਮ ਜੀ ਦੇ ਕੋਲੇ। ਹਾਂਜੀ, ਕਿਵੇਂ ਹੋ?
ਵਧੀਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੀਆਂ ਦੁਆਵਾਂ ਦੇ ਨਾਲ ਅਸੀਂ ਮਤਲਬ ਵਧੀਆ ਡਿਲੀਵਰੀ ਹੋ ਗਈ ਜੀ ਸਾਡੀ, ਤੇ ਸਾਡਾ ਨੰਨੂ ਕਾਕਾ ਵੀ ਬਹੁਤ ਵਧੀਆ ਜੀ ਤੇ ਮੈਂ ਵੀ ਵਧੀਆ ਜੀ। ਚਲੋ ਬਾਕੀ ਜੋ ਤਕਲੀਫ ਆਉਣੀ ਹੁੰਦੀ ਹੈ ਨਾ, ਉਹ ਤਾਂ ਆਉਣੀ ਹੈ ਜੀ ਥੋੜੀ ਬਹੁਤੀ, ਤੇ ਪਰ ਫਿਰ ਵੀ ਤੁਹਾਡੀਆਂ ਬਲੈਸਿਸ ਦੇ ਨਾਲ ਸਭ ਕੁਝ ਬਹੁਤ ਵਧੀਆ ਹੋਇਆ ਜੀ। ਤੇ ਇਹਦਾ welcome ਕੀਤਾ ਹੋਇਆ ਸੀ ਅੱਜ ਸਾਡੀ ਨੰਨੀ ਪਰੀ ਦਾ ਜੀ। ਤੇ
ਇਹਨਾਂ ਨੇ ਸਹਿਯੋਗ ਕੀਤਾ ਜੀ ਇਹਦੇ welcome ਦੇ ਵਿੱਚ ਹਨਾ।
ਹਾਂਜੀ, ਐਕਚੁਅਲ ਚ ਅਸੀਂ ਵਿਖਾਉਣਾ ਤਾਂ ਉਦੋਂ ਸੀ ਜੀ ਜਦੋਂ ਹਨਾ ਅਸੀਂ ਘਰ ਪਹੁੰਚੇ ਸੀ, ਪਰ ਮੌਸਮ ਖਰਾਬ ਦੇ ਕਾਰਨ ਇਹਦੇ ਜਿਹੜੇ ਪਾਪਾ ਪਿੱਛੇ ਰਹਿ ਗਏ ਤੇ ਅਸੀਂ ਗੱਡੀ 'ਚ ਛੇਤੀ ਛੇਤੀ ਆ ਗਏ ਜੀ।
ਇੱਥੋਂ ਮਤਲਬ ਕਿ ਮੌਕੇ ਤੇ ਪਹੁੰਚਿਆ ਨਹੀਂ ਗਿਆ, ਇਸ ਕਰਕੇ ਆਪਾਂ ਫਿਰ ਦੁਬਾਰਾ ਸ਼ੂਟ ਕੀਤਾ ਜੀ।
ਹਾਂਜੀ।
ਉਹਦੇ ਵਿੱਚ ਆਪਾਂ ਇਹਦਾ welcome ਕੀਤਾ ਤੇ ਹਨਾ ਜੋ ਵੀ
ਹੁਣ ਤੁਸੀਂ ਬਲੈਸਿਸ ਦਿਓ ਜੇ ਸਾਡੀ ਨੰਨੀ ਪਰੀ ਨੂੰ ਵੀ ਇਹਦੀ ਵਾਧੂ ਵੱਡੀ ਉਮਰ ਹੋਵੇ ਜੀ।
ਤੇ ਮੰਮੀ ਮਲੋਟ ਵਾਲੇ, ਮਾਮੀ ਤਨਵੀਰ ਤੇ ਏਕਮ ਕਰਨ ਲੱਗਾ ਕਾਰਾਗੀਰੀ। ਤੇ ਹੁਣ ਅਸੀਂ ਕੱਟਣ ਲੱਗੇ ਆ ਜੀ ਨਿੱਕਾ ਜਿਹਾ ਨਿੱਕਾ ਜਿਹਾ ਕੇਕ। ਕੀ ਕਰਨ ਲੱਗਿਆ? ਨਿੱਕਾ ਜਿਹਾ ਕੇਕ ਕੱਟਣ ਲੱਗਿਆ ਸੀ ਹਨਾ। ਅਸੀਂ ਕਰਨ ਲੱਗੇ ਜੀ ਸੈਲੀਬ੍ਰੇਸ਼ਨ, ਸੈਲੀਬ੍ਰੇਸ਼ਨ ਨਿੱਕੇ ਜਿਹੇ ਕਾਕੇ ਦਾ।
ਹਾਂਜੀ।
ਚਲੋ ਫਿਰ।
ਦੱਸਿਓ ਜੀ ਫਿਰ ਸਾਡਾ ਜਿਹੜਾ ਨੋਨਾ ਕਾਕਾ ਤੁਹਾਨੂੰ ਕਿਵੇਂ ਲੱਗਿਆ ਜੀ?
ਬਾਕੀ ਦਿਲ ਤੋਂ ਸ਼ੁਕਰੀਆ ਜੀ, ਤੁਸੀਂ ਬਹੁਤ ਪਿਆਰੀਆਂ ਪਿਆਰੀਆਂ ਬਲੈਸਸ ਦਿੱਤੀਆਂ ਹੈ ਨਾ, ਜਿਸ ਕਰਕੇ ਦੋਨੋਂ ਸਾਡਾ ਕਾਕਾ ਤੇ ਕਾਕੇ ਦੀ ਮਾਂ ਬਿਲਕੁਲ ਸਹੀ ਸਲਾਮਤ ਨੇ। ਚੱਕ ਲਾ।
ਆਈਂ ਚੱਕ ਲੈ ਬਸ, ਇੱਕ ਸਿਰ ਹੇਠ ਹੱਥ ਰੱਖ ਲੈ, ਇੱਕ ਲੱਤਾਂ ਹੇਠ।
ਲੈ ਵੀ ਹੁਣ ਚੁੰਨੀ ਲੈ ਲਓ, ਹੁਣ ਵਿੱਚ ਲੈ ਲੈ ਜੀ।
ਮੈਂ ਕਿਹਾ ਉਹ ਆ ਗਈ।
ਚੁੰਨੀ ਲੈ ਲਾ ਤੂੰ ਸਿਰ ਤੇ ਭੈਣੇ, ਚੁੰਨੀ ਲੈ ਲਾ ਸਿਰ ਤੇ।
ਇੰਸਟਾਗ੍ਰਾਮ ਦੀ ਰੀਲ।
ਨਹੀਂ, ਇੰਸਟਾਗ੍ਰਾਮਰ।
ਪਰਿਵਾਰ।
ਕਾਕਾ ਸੁੱਤਾ ਪਿਆ।
ਜਮਾ ਪੱਖੇ ਥੱਲੇ ਕਰੀ ਬੈਠੀ ਦੀਪੂ ਕੁੜੀ ਨੂੰ ਤਾਂ।
ਐ ਐ
ਪੱਖਾ ਘੱਟ ਕਰ ਏਕਮ,
ਬੇਬੀ ਦੇ ਰਿਫਲੈਕਸ਼ਨ
2 ਮਿੰਟ ਪੱਖਾ ਘੱਟ ਕਰ ਦੇ। ਲੈ ਆਂਦਾ।
ਕਿਉਂਕਿ ਬਹੁਤ ਜ਼ਿਆਦਾ ਐਕਟਿਵ ਨੇ ਬੋਲੋ।
ਐਕਟਿਵ ਤਾਂ ਬਹੁਤ ਆ, ਬਹੁਤ ਜ਼ਿਆਦਾ। ਪਿਆਰੇ ਦੋਸਤੋ, ਹੁਣ ਜਿਹੜੀ ਸਾਡੀ ਨੰਨੀ ਪਰੀ ਸਾਡੇ ਕੋਲੇ ਆ ਚੁੱਕੀ ਆ ਤੇ ਹੁਣ ਅਸੀਂ ਕਰਨ ਲੱਗੇ ਆ ਜੀ ਇਹਦਾ ਸੈਲੀਬ੍ਰੇਸ਼ਨ, ਇਹਦੀ ਆਉਣ ਦੀ ਖੁਸ਼ੀ ਦੇ ਵਿੱਚ ਹੈ ਨਾ, ਨਿੱਕਾ ਜਿਹਾ, ਤੇ ਉਹ ਆਪਾਂ ਮਿਲ ਕੇ ਤੁਹਾਡੇ ਸਾਰਿਆਂ ਨਾਲ ਮਿਲ ਕੇ ਕਰ ਰਹੇ ਹਾਂ ਜੀ, ਹਨਾ। ਤੇ ਉਹਦੇ 'ਚ ਮੇਰੀ ਹੈਲਪ ਕਰੂਗਾ ਏਕਮ, ਕਿਉਂਕਿ ਬਾਕੀ ਸਾਰੇ ਜਿਹੜੇ ਚਿਹਰੇ ਆ ਉਹ ਸੰਗ ਰਹੇ ਆ, ਇਸ ਕਰਕੇ ਉਹ ਕੈਮਰੇ ਦੇ ਵਿੱਚ ਆਉਣਾ ਨਹੀਂ ਚਾਹੁੰਦੇ। ਸਿੱਧੀ ਗੱਲ ਮੈਂ ਦੱਸਦਾ, ਸਪਸ਼ਟ ਪੰਜਾਬੀ ਚ ਦੱਸਦਾ ਹਨਾ। ਚੱਲ ਵੀ ਏਕਮ, ਹਾਂ ਇਹ ਹੈ ਸੈਲੀਬ੍ਰੇਸ਼ਨ, ਚੱਲ ਵੀ, ਕਿਉਂਕਿ ਹੋਰ ਕੋਈ ਆਪਣੀ ਹੈਲਪ ਨਹੀਂ ਕਰ ਰਿਹਾ, ਇਸ ਕਰਕੇ ਆਪਾਂ ਦੋਨੇ ਭਰਾ ਹੀ ਕਰਾਂਗੇ।
Happy birthday
Happy birthday to you, happy birthday to you.
ਮਾਰ ਤਾੜੀ, ਤਾੜੀ ਮਾਰ।
ਇਹ ਹੈ ਜੀ ਸਾਡੀ ਗੁਰਸਿਫਤ ਕੌਰ,
ਇਹ ਆ ਜੀ ਸਾਡੀ ਗੁਰਸਿਫਤ ਕੌਰ, ਇਹਦਾ ਅਸੀਂ ਨਾਮ ਰੱਖਿਆ ਜੀ ਗੁਰਸਿਫਤ। ਤੇ ਕਮੈਂਟ ਕਰਕੇ ਦੱਸੋ ਸਾਡੀ ਨੰਨੀ ਪਰੀ ਜਿਹੜੀ ਤੁਹਾਨੂੰ ਕਿੱਦਾਂ ਦੀ ਲੱਗੀ ਹਨਾ। ਤੇ ਬਹੁਤ ਜਣਿਆਂ ਨੂੰ ਜਿਹੜੀ ਇਹਦੀ ਵੇਟ ਸੀ ਵੀ ਸਾਡੀ ਨੰਨੀ ਪਰੀ ਆ ਕਿ ਨੰਨਾ ਪਰਾ, ਸੋ ਸਾਰੇ ਕਮੈਂਟ ਕਰਦੇ ਸੀਗੇ ਇਹ ਕਦੋਂ ਆਊ ਕਦੋਂ ਆਊ, ਤੇ ਫਾਈਨਲੀ ਇਹ ਅੱਜ ਆਪਣੇ ਕੋਲੇ ਆ ਚੁੱਕੀ ਹੈ ਹਨਾ।
ਇਹ ਸਾਡਾ ਨੰਨਾ ਪਰਾ ਹੀ ਆ।
ਇਹਨੇ ਬਹੁਤ ਵੇਟ ਕਰਵਾਈ ਸੀ ਜੀ, ਬਹੁਤ ਜ਼ਿਆਦਾ। ਹੁਣ ਐ ਭੋਲਾ ਪੰਛੀ ਬਣ ਕੇ ਪਿਆ। ਤੇ ਬਾਕੀ ਦੀਆਂ ਗੱਲਾਂ ਬਾਤਾਂ ਥੋੜਾ ਕੈਮਰਾ ਘੁਮਾ ਕੇ ਆਪਣੀ ਆਡੀਅੰਸ ਨਾਲ ਆਪਾਂ, ਕਿਉਂਕਿ <laughs> ਕਿਆ ਬਾਤ ਹੈ, ਕਿਆ ਬਾਤ ਹੈ, ਸਮਾਈਲ। ਗੱਲਾਂ ਨਹੀਂ ਸਾਨੂੰ ਆਉਂਦੀਆਂ, ਗੱਲਾਂ ਹੱਸਣਾ ਆਉਂਦਾ। ਤੇ ਹੁਣ ਆਪਾਂ ਇੱਕ ਝਲਕ ਤੁਹਾਨੂੰ ਦਿਖਾਵਾਂਗੇ ਜੀ ਕਾਕੇ ਦੀ ਮੰਮੀ, ਤੇ ਜਿਹੜੀ ਕਿ ਹੱਸ ਰਹੀ ਆ ਦੇ ਨੇ, ਇਹ ਨਕਲੀ ਹਾਸੇ ਆ ਜੀ। ਚਲੋ ਤੇ ਫਿਰ ਹੁਣ ਆਪਾਂ ਲੈਣੇ ਤੁਹਾਡੇ ਤੋਂ ਇਜਾਜ਼ਤ, ਤੇ ਦੱਸਿਓ ਫਿਰ ਕਮੈਂਟ ਕਰਕੇ ਜਿਹੜਾ ਅੱਜ ਦਾ ਸਾਡਾ ਪਿਆਰਾ ਜਿਹਾ ਵਲੌਗ ਕਿੱਦਾਂ ਦਾ ਲੱਗਾ। ਤੇ ਹੁਣ ਸਾਡੇ ਜਿਹੜੇ ਸਾਰੇ ਵਲੌਗ ਆ ਇਹ ਨਿੱਕੇ ਜਿਹੇ ਕਾਕੇ ਦੇ ਨਾਲ ਆਇਆ ਕਰਨਗੇ। ਜਰੂਰ ਸਾਨੂੰ ਵੱਧ ਤੋਂ ਵੱਧ ਪਿਆਰ ਦਿਓ, ਬਲੈਸਸ ਦਿਓ, ਤੇ ਅਸੀਂ ਹੋਰ ਵੀ ਸੋਹਣੇ ਸੋਹਣੇ ਪਿਆਰੇ ਪਿਆਰੇ ਵਲੌਗ ਲੈ ਕੇ ਆਇਆ ਕਰੀਏ। ਬੁੱਗਾ ਦੇਖਿਆ ਸਾਡਾ? ਬੁੱਗਾ ਦੇਖ ਗਿਆ? ओके बाय गाइस, मिलते हैं नेक्स्ट व्लॉग में, तब तक के लिए thank you, bye bye.
ਔਰ ਮੈਨੂੰ ਬਲੈਸਿਸ ਦੇਣੇ ਕੇ ਲਈ thank you.
और ਮੈਨੂੰ ਬਲੈਸਿਸ ਦਿਓ, Bye.